ਬਾਬਾ ਦੀਪ ਸਿੰਘ ਦੇ ਦਰਬਾਰ ਨਾਲ ਪਿਆਰ ਹੀ ਇੰਨਾ ਗੂੜ੍ਹਾ ਪੈ ਚੁੱਕਾ ਕਿ ਤੁਹਾਨੂੰ ਇੱਥੇ ਹਰ ਪਾਸੇ ਸੇਵਾ, ਪਿਆਰ, ਹਮਦਰਦੀ ਸਭ ਕੁਝ ਮਿਲੇਗਾ। ਇਸ ਦਰਬਾਰ ਦੇ ਕੰਨ ਕੰਨ ਦੇ ਵਿੱਚ ਐਸੀਆਂ ਰਹਿਮਤਾਂ ਛੁਪੀਆਂ ਹੋਈਆਂ ਜਿਹੜੀਆਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰ ਦੇਣਗੀਆਂ। ਸਵੇਰੇ ਸੱਚੇ ਦਿਲੋਂ ਆ ਕੇ ਉਹਦੇ ਅੱਗੇ ਅਰਦਾਸ ਕਰ ਦਈਏ ਕਿ ਮਾਲਕਾ, ਮੇਰਾ ਦਿਨ ਸਾਂਭ ਲੈ, ਮੈਨੂੰ ਸਾਂਭ ਲੈ। ਉਹਦੇ ਅੱਗੇ ਜਾ ਕੇ ਬਸ ਇਹੋ ਹੀ ਕਹਿ ਦਿਆ ਕਰੋ ਕਿ ਮੈਂ ਕੁਛ ਨਹੀਂ ਕਰਨਾ ਮਾਲਕਾ, ਤੂੰ ਹੀ ਕਰਨਾ ਸਭ ਕੁਝ ਜੋ ਕਰਨਾ। ਉਹਨੂੰ ਸਾਂਭਣ ਦਿਓ ਆਪਣੀ ਜ਼ਿੰਦਗੀ, ਕਿਉਂਕਿ ਉਹਦੇ ਤੋਂ ਬਿਹਤਰ ਕੋਈ ਨਹੀਂ ਜਾਣਦਾ ਕਿ ਤੁਹਾਡੇ ਲਈ ਕੀ ਚੰਗਾ ਹੈ। ਆਪਣਾ ਨਾ ਮੰਗਿਆ ਕਰੋ ਜਾ ਕੇ ਕਿ ਮੈਨੂੰ ਇਹ ਦੇ ਦੇ, ਮੈਨੂੰ ਉਹ ਦੇ ਦੇ। ਉਹਦੇ ਅੱਗੇ ਜਾ ਕੇ ਇਹੋ ਹੀ ਕਿਹਾ ਕਰੋ ਕਿ ਮਾਲਕਾ, ਜੋ ਤੈਨੂੰ ਚੰਗਾ ਲੱਗੇ ਮੇਰੇ ਲਈ, ਮੈਨੂੰ ਉਹੋ ਹੀ ਦੇਈਂ। ਮੇਰੀ ਝੋਲੀ 'ਚ ਉਹੋ ਹੀ ਦਾਤ ਪਾਈਂ ਜਿਹੜੀ ਮੇਰੇ ਲਈ ਵਧੀਆ। ਜਿੱਦ ਨਾ ਕਰਿਆ ਕਰੋ ਮਾਲਕ ਦੇ ਅੱਗੇ ਜਾ ਕੇ, ਤੁਹਾਨੂੰ ਬਹੁਤ ਕੁਝ ਦਿੱਤਾ ਉਹਨੇ। ਦੁਨੀਆ ਵੱਲ ਵੇਖਿਆ ਕਰੋ। ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰੋ ਕਿ ਸਾਰਿਆਂ ਦੇ ਘਰਾਂ 'ਚ ਤੰਦਰੁਸਤੀ ਬਖਸ਼ਣ, ਸਭ ਦੀਆਂ ਜ਼ਿੰਦਗੀਆਂ 'ਚ ਖੁਸ਼ੀਆਂ ਆਉਣ, ਸਾਰਿਆਂ ਦੇ ਮਨਾਂ 'ਚ ਪਿਆਰ ਤੇ ਹਮਦਰਦੀ ਦੀ ਜੋਤ ਜਗਾਣਾ ਬਾਬਾ ਜੀ, ਕਿ ਹਰ ਪਾਸਿਓਂ ਨਫ਼ਰਤ ਖਤਮ ਹੋ ਜੇ। ਯਾਦ ਰੱਖਣਾ, ਜਿੱਥੇ ਸੇਵਾ ਉੱਥੇ ਹਮਦਰਦੀ ਹੈ, ਜਿੱਥੇ ਹਮਦਰਦੀ ਹੈ ਉੱਥੇ ਪਿਆਰ ਹੈ, ਤੇ ਜਿੱਥੇ ਪਿਆਰ ਹੈ ਉੱਥੇ ਹੀ ਪਰਮਾਤਮਾ ਆਪ ਹੈ।